ਮੈਂ ਤੁਹਾਨੂੰ ਸਵਾਲ, ਚਾਰ ਪੰਜ ਸਵਾਲ ਪੁੱਛਣਾ ਚਾਹਣਾ ਹੈ। ਦੇਖੋ, ਮੈਂ ਭਾਈ amritpal ਸਾਹਿਬ ਦੇ ਖਿਲਾਫ ਨਹੀਂ ਹੈ। ਇੱਕ ਵਾਰ ਕਹਿੰਦੇ ਅਸੀਂ ਸਿਆਸਤ 'ਚ ਨਹੀਂ ਆਉਣਾ, ਇਕੱਲੇ ਹੀ ਸੇਵਾ ਹੀ ਧਰਮ ਦੀ ਕਰਨੀ ਹੈ, ਦੂਜੇ ਵਾਸਤੇ ਐਮਪੀ ਬਣਨ ਨੂੰ ਤਿਆਰ। ਇੱਕ ਵਾਰ ਕਹਿੰਦੇ ਕਿ ਮੈਂ ਦੇਸ਼ ਦਾ ਕਾਨੂੰਨ ਹੀ ਨਹੀਂ ਮੰਨਦਾ, ਕਨਸਟੀਟਿਊਸ਼ਨ ਨਹੀਂ ਮੰਨਦਾ, ਅੱਜ ਐਮਪੀ ਬਣਨ ਵਾਸਤੇ ਕਨਸਟੀਟਿਊਸ਼ਨ ਵੀ ਕਹਿੰਦੇ ਮੰਨ ਲਈ। ਦੋ ਸਾਲ ਪਹਿਲੇ ਕਿੱਥੇ ਸੀ? ਪਿਛਲੇ ਵੀਹ ਸਾਲ ਕਿੱਥੇ ਸੀ? ਕਿਤੇ ਉਦੋਂ ਬਾਲ ਕੱਟੇ ਸੀ, ਉਦੋਂ ਜੀਨਾਂ ਪਾਉਂਦੇ ਸੀ। ਕਿ ਭਾਈ ਸਾਹਿਬ ਦਾ ਵਕੀਲ ਕੌਣ ਹੈ ਜਿਹੜਾ ਕੇਸ ਲੜ ਰਿਹਾ ਹੈ, ਜਿਹੜਾ ਉਹਨੂੰ ਮਿਲ ਕੇ ਆਉਂਦਾ ਤੇ ਜਿਹਨੇ ਕਿਹਾ ਸੀ ਮੈਂ ਇਲੈਕਸ਼ਨ ਲੜ, ਭਾਈ ਸਾਹਿਬ ਲੜ ਰਹੇ, ਕੌਣ ਹੈ? ਉਹ Punjab ਦੇ ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਧਾਨ ਹੈ, ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਧਾਨ। ਮੈਂ ਤੁਹਾਨੂੰ ਸਵਾਲ, ਚਾਰ ਪੰਜ ਸਵਾਲ ਪੁੱਛਣਾ ਚਾਹਣਾ ਹੈ। ਪੰਥ ਕੌਣ ਹੈ? ਜਿਹੜਾ ਆਉਂਦਾ ਕਹਿੰਦਾ ਮੈਂ ਪੰਥ ਹਾਂ ਤੇ akali dal ਪੰਥ ਹੀ ਹੈ ਨਹੀਂ। ਦਾਦੂਵਾਲ ਕਹਿੰਦਾ ਸੀ ਮੈਂ ਪੰਥ ਹਾਂ ਤੇ akali dal ਨੂੰ ਕਹਿੰਦੇ ਸੀ ਪੰਥ ਹੀ ਹੈ ਨਹੀਂ। ਹੁਣ ਦਾਦੂਵਾਲ ਪੰਥ ਹੈ ਜਿਹੜਾ ਆਰਐਸਐਸ ਦਾ ਬੰਦਾ, ਮੰਡ ਪੰਥ ਹੈ, ਭਾਈ ਮੋਹਕਮ ਸਿੰਘ ਪੰਥ ਹੈ, ਜਿਹੜੇ ਏਜੰਸੀਆਂ ਦੇ ਆਈਬੀ ਦੇ ਬੰਦੇ ਹੈ। ਹੁਣ ਮੈਂ ਕਿਸੇ ਦੇ ਖਿਲਾਫ ਨਹੀਂ, ਮੈਂ ਕੋਈ ਸਵਾਲ ਪੁੱਛੂੰਗਾ, ਤੁਸੀਂ ਵੀ ਉਹ ਰਾਤ ਨੂੰ ਆਪਣੇ ਸੋਚਿਓ ਸਵਾਲਾਂ ਬਾਰੇ। ਦੇਖੋ, ਮੈਂ ਭਾਈ amritpal ਸਾਹਿਬ ਦੇ ਖਿਲਾਫ ਨਹੀਂ ਹੈ। ਧਰਮ ਪ੍ਰਚਾਰ ਕਰਨਾ ਬਹੁਤ ਸਹੀ ਗੱਲ ਹੈ, ਨਸ਼ੇ ਛੁਡਾਉਣਾ ਸਾਨੂੰ ਮਾਣ ਹੈ। ਜਿਹੜਾ ਵੀ ਕੋਈ ਮਹਾਂਪੁਰਖ ਜਾਂ ਕੋਈ ਨਸ਼ੇ ਛੁਡਾਏ, ਸਭ ਤੋਂ ਅੱਗੇ ਅਸੀਂ ਹੋਵਾਂਗੇ ਉਹਨਾਂ ਦੇ ਨਾਲ। ਪਰ ਮੈਨੂੰ ਜਿਹੜੇ ਸਵਾਲ ਆਉਂਦੇ ਆ, ਇੱਕ ਵਾਰ ਕਹਿੰਦੇ ਅਸੀਂ ਸਿਆਸਤ 'ਚ ਨਹੀਂ ਆਉਣਾ, ਇਕੱਲੇ ਹੀ ਸੇਵਾ ਹੀ ਧਰਮ ਦੀ ਕਰਨੀ ਹੈ, ਦੂਜੇ ਵਾਸਤੇ ਐਮਪੀ ਬਣਨ ਨੂੰ ਤਿਆਰ। ਇੱਕ ਵਾਰ ਕਹਿੰਦੇ ਕਿ ਮੈਂ ਦੇਸ਼ ਦਾ ਕਾਨੂੰਨ ਹੀ ਨਹੀਂ ਮੰਨਦਾ, ਕਨਸਟੀਟਿਊਸ਼ਨ ਨਹੀਂ ਮੰਨਦਾ, ਅੱਜ ਐਮਪੀ ਬਣਨ ਵਾਸਤੇ ਕਨਸਟੀਟਿਊਸ਼ਨ ਵੀ ਕਹਿੰਦੇ ਮੰਨ ਲਈ। ਜਿਹੜੀ ਵੱਡੀ ਗੱਲ ਹੈ, ਦੋ ਸਾਲ ਪਹਿਲੇ ਕਿੱਥੇ ਸੀ? ਪਿਛਲੇ ਵੀਹ ਸਾਲ ਕਿੱਥੇ ਸੀ? ਕਿਤੇ ਉਦੋਂ ਬਾਲ ਕੱਟੇ ਸੀ, ਉਦੋਂ ਜੀਨਾਂ ਪਾਉਂਦੇ ਸੀ। ਇੱਕਦਮ ਖਬਰ ਆਈ ਕਿ ਕੋਈ ਬੰਦਾ ਜਹਾਜ਼ ਤੇ ਉਤਰਿਆ, ਬਾਲ ਕੱਟੇ, ਅਗਲੇ ਦਿਨ ਪਤਾ ਲੱਗਿਆ ਪਟਕਾ ਬੰਨ ਲਿਆ, ਫਿਰ ਕਹਿੰਦੇ ਅੰਮ੍ਰਿਤ ਛਕ ਲਿਆ, ਫਿਰ ਕਹਿੰਦੇ ਨਸ਼ੇ ਦੇ ਖਿਲਾਫ ਪ੍ਰਚਾਰ ਕਰਨਾ ਹੈ, ਫਿਰ ਕਹਿੰਦੇ ਮੈਂ ਅੰਮ੍ਰਿਤਧਾਰੀ ਸਿੰਘ ਸਜਾਉਣੇ ਆ। ਸਡਨਲੀ ਜੇਲ੍ਹ ਚਲੇ ਭੇਜ ਦਿੱਤਾ ਜਾਂਦਾ ਤੇ ਫਿਰ ਤੋਂ ਵਾਪਸ ਲਿਆਏ ਜਾਂਦੇ ਆ। ਸਵਾਲ ਕੋ ਪੁੱਛਣਾ ਚਾਹਣਾ ਹੈ, ਮੇਰਾ ਜੋ ਕੋਈ ਵਕੀਲ ਹੋਊਗਾ ਨਾ, ਮੇਰਾ ਵਕੀਲ, ਮੈਂ ਉਹ ਵਕੀਲ ਕਰੂੰਗਾ ਜਿਹੜਾ ਮੇਰਾ ਬੜਾ ਕੌਨਫੀਡੈਂਟ ਹੈ। ਮੈਂ ਪਹਿਲਾ ਸਵਾਲ ਪੁੱਛਣਾ ਚਾਹੁੰਦਾ ਕਿ ਭਾਈ ਸਾਹਿਬ ਦਾ ਵਕੀਲ ਕੌਣ ਹੈ ਜਿਹੜਾ ਕੇਸ ਲੜ ਰਿਹਾ ਹੈ, ਜਿਹੜਾ ਉਹਨੂੰ ਮਿਲ ਕੇ ਆਉਂਦਾ ਤੇ ਜਿਹਨੇ ਕਿਹਾ ਸੀ ਮੈਂ ਇਲੈਕਸ਼ਨ ਲੜਨਾ, ਭਾਈ ਸਾਹਿਬ ਲੜ ਰਹੇ, ਕੌਣ ਹੈ? ਉਹ ਹੈਗਾ ਰਾਜਦੇਵ ਸਿੰਘ ਬਰਨਾਲੇ ਤੋਂ। ਤੁਸੀਂ ਜਾ ਕੇ ਅਖਬਾਰ ਕੱਢ ਲਓ, ਤੁਸੀਂ ਜਾ ਕੇ ਬੱਚੇ ਜਿਹੜੇ ਗੂਗਲ ਕਰਦੇ ਆ ਉਹ ਕੱਢ ਲੈਣ ਕਿ ਰਾਜਦੇਵ ਬਰਨਾਲਾ ਹੈ ਕੌਣ। ਉਹ Punjab ਦੇ ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਧਾਨ ਹੈ, ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਧਾਨ। ਹੁਣ ਆਪਾਂ ਕੋਈ ਸਿੰਘ ਆਰਐਸਐਸ ਦੇ ਪ੍ਰਧਾਨ ਨੂੰ ਬਣਾਵਾਂਗੇ ਆਪਣਾ ਵਕੀਲ? ਦੂਜੀ ਗੱਲ, ਕਾਗਜ਼ ਦਾਖਲ ਹੋ ਗਿਆ, ਐਨਐਸਏ ਚ ਬੰਦਾ ਰਹਿੰਦਾ ਹੋਏ ਇੰਨੀ ਛੇਤੀ ਕਾਗਜ਼ ਦਾਖਲ ਦੇਣਗੇ ਸਰਕਾਰਾਂ? ਮੈਂ ਡੀਸੀ ਨਾਲ ਗੱਲ ਕੀਤੀ, ਮੈਨੂੰ ਡੀਸੀ ਕਹਿੰਦਾ ਜੇਲ੍ਹ ਸੁਪਰਡੈਂਟ ਡਿਬਰੂਗੜ੍ਹ ਦਾ ਫੋਨ ਆਇਆ ਮੈਨੂੰ, ਜਿਹੜਾ ਰਿਟਰਨਿੰਗ ਅਫਸਰ ਹੈ, ਕਿ ਇਹਦੇ ਸਾਰੇ ਕਾਗਜ਼ ਅਸੀਂ ਚੈੱਕ ਕੀਤੇ, ਬਿਲਕੁਲ ਸਹੀ ਹੈ, ਸਹੁੰ ਵੀ ਖਾਧੀ ਹੈ, ਇਹਨੂੰ ਕੋਈ ਕਮੀ ਨਹੀਂ ਹੈ, ਇਹਦਾ ਕੋਈ ਕੈਂਸਲ ਨਾ ਕਰਿਓ। ਹੁਣ ਡਿਬਰੂਗੜ੍ਹ ਦਾ ਜੇਲ੍ਹ ਸੁਪਰਡੈਂਟ ਕਿਉਂ ਬਿਆਨ ਦੇ ਦਿੰਦਾ? ਸੋਚਣ ਵਾਲੀ ਗੱਲ ਹੈ। ਦੂਜੀ ਗੱਲ ਮੈਂ ਪੁੱਛਣਾ ਚਾਹੁੰਦਾ, ਜਿਹੜੇ ਲੀਡਰ ਹੁੰਦੇ ਆ ਉਹ ਅੱਗੇ ਅਗਵਾਈ ਕਰਦੇ ਆ ਕਿ ਲੋਕਾਂ ਨੂੰ ਅੱਗੇ ਕਰਕੇ ਪਿੱਛੇ ਰਹਿੰਦੇ ਆ? ਤੀਜਾ ਸਵਾਲ ਹੈ, ਉਹਨਾਂ ਦੇ ਕੋਈ ਸਾਥੀ ਸਾਥੀ ਪੁਲਿਸ ਨੇ ਫੜ ਲਏ, ਕੀ ਤੁਸੀਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਥਾਣੇ 'ਚ ਲੈ ਕੇ ਜਾਓਗੇ ਤੇ ਉਹਦੇ ਪਿੱਛੇ ਪਿੱਛੇ ਜਾਓਗੇ? ਕੀ ਆਪਾਂ ਗੁਰੂ ਦੀ ਢਾਲ ਬਣੀਦੇ ਆ? ਗੁਰੂ ਨੂੰ ਢਾਲ ਨਹੀਂ ਬਣਾਈਦਾ। ਹੋਰ ਗੱਲ ਇੱਕ ਹੈ ਯਾਰ, ਬਾਦਲ ਸਾਹਿਬ, ਬ੍ਰਹਮਪੁਰਾ ਸਾਹਿਬ, ਤੁਹਾਡੇ ਚੋਂ ਕੌਣ ਕਿਹਨਾਂ ਨੇ ਬਾਦਲ ਸਾਹਿਬ ਨਾਲ ਜੇਲ੍ਹ ਕੱਟੀ? ਕੋਈ ਹੈ? ਹੱਥ ਖੜੇ ਕਰ। ਬਾਦਲ ਸਾਹਿਬ ਸੋਲਾਂ ਸਾਲ ਐਨਐਸਏ ਚ ਰਹੇ, ਕਿਤੇ ਮੈਂ ਜਾਂ ਮੇਰੀ ਮਾਤਾ ਜੀ ਨੇ ਕਿਤੇ ਧਰਨਾ ਦਿੱਤਾ ਸੋਲਾਂ ਸਾਲਾਂ ਕਿ ਮੇਰੇ ਬਾਪ ਨੂੰ ਛੁਡਾ ਦਿਓ? ਮੇਰੀ ਭੈਣ ਦਾ ਵਿਆਹ ਸੀ, ਸਰਕਾਰ ਕਹਿੰਦੀ ਬਾਦਲ ਸਾਹਿਬ ਨੂੰ ਜਦੋਂ ਵਿਆਹ ਤੇ ਜਾਣਾ ਇੱਕ ਚਿੱਠੀ ਲਿਖ ਦਿਓ, ਪਰੋਲ ਲੈ ਲਓ ਸਾਤੋਂ। ਬਾਦਲ ਸਾਹਿਬ ਕਹਿੰਦਾ akali dal ਦਾ ਅਸੂਲ ਹੈ, ਖਾਲਸਾ ਪੰਥ ਦਾ, ਨਾ ਅਸੀਂ ਪਰੋਲ ਲੈਂਦੇ ਆ ਨਾ ਬੇਲ ਮੰਗਦੇ ਆ, ਤੇ ਮੇਰਾ ਮੇਰੀ ਬੇਟੀ ਦਾ ਵਿਆਹ ਸੰਗਤ ਕਰੂਗੀ। ਅਸੀਂ ਤਾਂ ਨਹੀਂ ਘਬਰਾਏ, ਬਾਦਲ ਸਾਹਿਬ ਤਾਂ ਨਹੀਂ ਘਬਰਾਏ। ਇੱਥੇ ਇੱਕ ਸਾਲ ਵੀ ਨਹੀਂ ਹੋਇਆ ਤੇ ਤੁਸੀਂ ਕਹਿੰਦੇ ਆ ਬੰਦੀ ਸਿੱਖ ਹੈ, ਇਹਨੂੰ ਛੁਡਾਓ। ਬੰਦੀ ਸਿੱਖ ਕੌਣ ਹੈ?
ਐਂ ਤਾਂ ਤੁਸੀਂ ਕਹਿ ਦੋਗੇ ਜਿਹਨੇ ਕੋਈ ਥੱਪੜ ਮਾਰਿਆ ਜੇਲ੍ਹ ਚਲ ਗਿਆ, ਉਹਨੂੰ ਵੀ ਛਡਾਓ, ਬੰਦੀ ਸਿੱਖ ਉਹ ਹੀ ਹੈ। ਬੰਦੀ ਸਿੱਖ ਉਹ ਨਹੀਂ ਹੈ, ਬੰਦੀ ਸਿੱਖ ਉਹ ਹੈ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਜਦੋਂ ਆਪਣੇ ਭੈਣ ਭਰਾਵਾਂ ਦੇ ਚੁਰਾਸੀ ਕਤਲੇਆਮ ਕੀਤੇ ਗਏ, ਉਹਨਾਂ ਤੋਂ ਸਹਿਆ ਨਹੀਂ ਗਿਆ, ਉਹਨਾਂ ਨੇ ਕਦਮ ਚੁੱਕ ਲਏ ਜਜ਼ਬਾਤ ਵਿੱਚ ਚੁੱਕ ਕੇ। ਐ ਨਹੀਂ ਕਹਿੰਦੇ ਸਾਨੂੰ ਸਾਡੀ ਸਜ਼ਾ ਕਢਾ ਦਿਓ, ਹੱਥ ਨਹੀਂ ਜੋੜੇ ਉਹਨਾਂ ਨੇ। ਉਹਨਾਂ ਨੇ ਕਿਹਾ ਅਸੀਂ ਜੇ ਸਾਨੂੰ ਪੰਦਰਾਂ ਸਾਲ ਦੀ ਸਜ਼ਾ ਹੋਈ ਹੈ, ਅਸੀਂ ਪੂਰੀ ਕਰ ਲਈ ਹੈ, ਪਰ ਸਾਨੂੰ ਬੱਤੀ ਸਾਲ ਹੋ ਗਏ ਜੇਲ੍ਹਾਂ 'ਚ, ਸਾਨੂੰ ਛੱਡਣਾ ਚਾਹੀਦਾ ਹੈ। ਆਹ ਹੈ ਬੰਦੀ ਸਿੱਖ। ਉਹ ਝੁਕੇ ਨਹੀਂ। ਉਹਨਾਂ ਨੇ ਉਹਨਾਂ ਨੇ ਪਰਿਵਾਰਾਂ ਨੇ ਐ ਨਹੀਂ ਕਿਹਾ ਕਿ ਸਾਨੂੰ ਛਡਾਓ, ਧਰਨੇ ਦਿਓ, ਇਲੈਕਸ਼ਨ ਲੜਾਓ। ਤੇ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ, ਜਦੋਂ ਭਾਈ ਰਾਜੋਆਣਾ ਦੀ ਭੈਣ ਨੂੰ ਅਸੀਂ ਖੜਾ ਕੀਤਾ ਸੀ ਸੰਗਰੂਰ ਬਾਈ ਇਲੈਕਸ਼ਨ ਵਿੱਚ, ਆਈ ਜਿਹੜੇ ਭਾਈ amritpal ਦੇ ਨਾਲ ਹੈ ਸਿਮਰਨਜੀਤ ਸਿੰਘ ਮਾਨ ਹੈ, ਮੈਂ ਆਪ ਗਿਆ ਸੀ ਉਹਨਾਂ ਕੋਲੇ, ਹੱਥ ਜੋੜੇ ਸੀ। ਮੈਂ ਕਿਹਾ ਭਾਈ ਰਾਜੋਆਣਾ ਸਾਹਿਬ ਨੇ ਅਠਾਈ ਸਾਲ ਜੇਲ੍ਹ ਕੱਟ ਲਈ ਹੈ, ਇਹਨਾਂ ਦੀ ਭੈਣ ਦੇ ਨਾਲ ਆਪਾਂ ਸਾਰੇ ਇਕੱਠੇ ਹੋਈਏ। ਉਦੋਂ ਤੱਕ ਇਕੱਠੇ ਨਹੀਂ ਹੋਏ, ਉਦੋਂ ਕਹਿੰਦੇ ਨਹੀਂ ਅਸੀਂ ਆਪ ਲੜਨਾ ਹੈ। ਉਹ ਕੌਣ ਹੈ ਰਾਜੋਆਣਾ? ਹੁਣ ਹੁਣ ਕੀ ਬਦਲ ਗਿਆ? ਹੁਣ ਕੀ ਬਦਲ ਗਿਆ? ਦੇਖੋ, ਲੀਡਰ ਉਹ ਹੁੰਦਾ ਹੈ ਜਿਹੜਾ ਕੌਮ ਨੂੰ ਬਚਾਉਂਦਾ ਹੈ, ਮਰਵਾਉਂਦਾ ਨਹੀਂ। ਮੈਂ ਆਪਣੇ ਮੁੰਡੇ ਨਹੀਂ ਮਰਵਾਉਣੇ, ਮੈਂ akali dal ਦੇ ਪ੍ਰਧਾਨ ਹੋਣ ਦੇ ਕਹਿਣਾ ਹੈ। Punjab ਵਿੱਚ ਉਹ ਦੌਰ ਦੇਖਿਆ, ਆਹ ਨੌਜਵਾਨ ਬੱਚੇ ਜਿਹੜੇ ਹੋਣਾ ਉਹਨਾਂ ਨੇ ਨਹੀਂ ਦੇਖਿਆ। ਉਦੋਂ ਰਾਤਾਂ ਨੂੰ ਦਿਨਾਂ ਨੂੰ ਆਪਣੇ ਜਵਾਕਾਂ ਨੂੰ ਮਾਰ ਦਿੰਦੇ ਸੀ, ਪੁਲਿਸ ਮਾਰ ਦਿੰਦੀ ਸੀ, ਦੂਜੇ ਮਾਰ ਦਿੰਦੇ ਸੀ, ਦਹਿਸ਼ਤ ਦਾ ਮਾਹੌਲ ਹੈ। ਆਪਣਾ ਕੌਮ ਦਾ, ਸਿੱਖ ਕੌਮ ਦਾ ਘਰ Punjab ਹੈ। ਕੀ ਆਪਾਂ Punjab ਨੂੰ ਇੱਥੇ ਅੱਗ ਲਾ ਕੇ, ਕੀ ਆਪਾਂ ਆਪਣੀ ਕੌਮ ਨੂੰ ਮਰਵਾਉਣਾ ਚਾਹੁੰਦੇ ਹਾਂ? ਐਜ਼ akali dal ਦੇ ਪ੍ਰਧਾਨ ਮੈਂ ਚਾਹੁੰਦਾ Punjab ਤਰੱਕੀ ਕਰੇ, Punjab ਵਿੱਚ ਅਮਨ ਸ਼ਾਂਤੀ ਰਹੇ, Punjab ਵਿੱਚ ਇੰਡਸਟਰੀ ਆਏ, ਕਾਰੋਬਾਰ ਵਧੇ, ਆਪਣੇ ਬੱਚੇ ਅੱਗੇ ਵਧਣ। ਆਪਣੇ ਅੱਗ ਲਾਉਣਾ ਤਾਂ ਬੜਾ ਸੌਖਾ ਹੈ, ਬੁਝਾਉਣਾ ਬੁਝਾਊਗਾ ਕੌਣ? ਆ ਭਾਈ ਸਾਹਿਬ ਕੀ ਕਹਿੰਦੇ ਸੀ? ਖਾਲਿਸਤਾਨ ਖਾਲਿਸਤਾਨ ਲਾਉਂਗਾ ਮੈਂ। ਜਦੋਂ ਪੁਲਿਸ ਆ ਗਈ ਫਿਰ ਭੱਜ ਕਿਉਂ ਗਏ? ਗੱਡੀ 'ਚ ਬਹਿ ਕੇ ਕੱਪੜੇ ਬਦਲ ਕੇ ਭੱਜ ਕਿਉਂ ਗਏ? ਯਾਰ ਕਿਤੇ ਬਾਦਲ ਸਾਹਿਬ ਭੱਜੇ ਆ, ਕਿਤੇ ਟੌਹੜਾ ਸਾਹਿਬ ਭੱਜੇ ਆ? ਜਦੋਂ ਮੋਰਚੇ ਲਾਉਂਦੇ ਸੀ ਅੱਗੇ ਹੋ ਕੇ ਜਾਂਦੇ ਸੀ, ਆ ਭੱਜ ਕਿਉਂ ਗਏ? ਇਹਦਾ ਮਤਲਬ ਪੂਛ ਤੇ ਅੱਗ ਲਾ ਕੇ ਕੌਮ ਉਹ ਭੱਜ ਗਏ ਤੇ ਪਿੱਛੇ ਕੌਮ ਮਰ ਮਰ ਗਈ। ਮੈਂ ਇੱਕ ਹੋਰ ਤੁਹਾਡੇ ਸਾਹਮਣੇ ਸਾਹਮਣੇ ਸਬੂਤ ਹੈ।
ਅੱਜ ਕੱਲ ਤੁਸੀਂ ਦੇਖ ਰਹੇ ਹੋ, ਪੈਲਸਟਾਈਨ ਤੇ ਇਜ਼ਰਾਈਲ ਵਿੱਚ ਲੜਾਈ ਚੱਲ ਰਹੀ ਹੈ। ਲੜਾਈ ਕਿਉਂ ਹੈ? ਕਿ ਪੈਲਸਟਾਈਨ ਵਿੱਚ ਉੱਥੇ ਇੱਕ ਜਥੇਬੰਦੀ ਹੈ, ਜਿਵੇਂ ਭਾਈ ਸਾਹਿਬ ਨੇ ਬਣਾਈ ਹੈ, ਉਹਨੇ ਖਾੜਕੂਵਾਦ ਪੈਦਾ ਕੀਤਾ ਪੈਲਸਟਾਈਨ 'ਚ, ਉਹਨਾਂ ਨੇ ਹਮਲਾ ਕਰਤਾ ਇਜ਼ਰਾਈਲ 'ਚ। ਹੁਣ ਉਹਨਾਂ ਨੂੰ ਪਤਾ ਹੈ ਇਜ਼ਰਾਈਲ ਕੋਲ ਐਡੀ ਵੱਡੀ ਤਾਕਤ ਹੈ, ਇੱਕ ਮਿੰਟ ਲੱਗੂਗਾ ਖਤਮ ਕਰਨ ਨੂੰ। ਉਹ ਜਿਹੜੇ ਬੰਦੇ ਸੀ ਹਮਾਸ ਵਾਲੇ, ਉਹਨਾਂ ਨੇ ਜਾ ਕੇ ਪੰਜਾਹ, ਪੰਜ ਸੌ, ਛੇ ਸੌ ਇਜ਼ਰਾਈਲੀ ਮਾਰਤੇ। ਉਹਦੇ ਬਾਅਦ ਆਪ ਤਾਂ ਤਿੱਤਰ ਹੋ ਗਏ ਤੇ ਇਜ਼ਰਾਈਲ ਦੀ ਫੌਜ ਆਈ ਤੇ ਲੱਖਾਂ ਪੈਲਸਟੀਨਾਂ ਨੂੰ ਮਾਰ ਦਿੱਤਾ। ਆ ਜਿਹੜੇ ਲੋਕ ਆ ਤਾਂ ਮਿੰਟ ਤਿੱਤਰ ਹੋ ਜਾਣਗੇ, ਕੋਈ ਨੇਪਾਲ ਥਰੇ ਯੂਕੇ ਨਿਕਲ ਜੂਗਾ, ਕੋਈ ਕਿੱਥੇ ਨਿਕਲ ਜੂਗਾ ਤੇ ਮਰਨਗੇ ਆਪਣੇ ਬੱਚੇ, ਆਪਣੇ ਬੇਟੇ, ਆਪਣੇ ਪਰਿਵਾਰ। ਦੇਖੋ, ਮੈਂ ਮੈਂ ਫਿਰ ਕਹਿਣਾ ਚਾਹਣਾ ਯਾਰ, ਮੈਂ ਕਿਸੇ ਦੇ ਖਿਲਾਫ ਨਹੀਂ ਹਾਂ, ਪਰ ਮੈਂ Punjab ਨੂੰ ਬਚਾਉਣਾ ਚਾਹਣਾ, Punjab ਨੂੰ ਖੂਹ 'ਚ ਨਹੀਂ ਸਿੱਟਣ ਦੇਣਾ ਚਾਹਣਾ। ਜੇ ਕਿਸੇ ਨੇ ਆਪਣੀ ਮੂਵਮੈਂਟ ਚਲਾਉਣੀ ਹੈ, ਫਿਰ ਉਹਦੇ ਕੋਲੇ ਦਿਲ ਹੋਣਾ ਚਾਹੀਦਾ ਕਿ ਫਿਰ ਜਿਵੇਂ ਉਹ ਜਿਹੜੇ ਸੀਗੇ ਤਾਮਿਲਨਾਡੂ ਉਹ ਟਾਈਗਰ ਵਾਲੇ, ਉਹ ਨਾਲ ਹੀ ਜ਼ਹਿਰ ਖਾਣ ਨੂੰ ਤਿਆਰ ਹੁੰਦੇ ਸੀ, ਜਾਨ ਦੇਣ ਨੂੰ ਤਿਆਰ ਹੁੰਦੇ ਸੀ। ਉਹਨਾਂ ਨੂੰ ਕੋਈ ਫਿਕਰ ਨਹੀਂ ਸੀ, ਵੀਹ ਸਾਲ ਸਾਨੂੰ ਅੰਦਰ ਕਰ ਦਿਓ, ਤੀਹ ਸਾਲ, ਇੱਥੇ ਦਾ ਇੱਕ ਸਾਲ ਨਹੀਂ ਝੱਲ ਰਿਹਾ ਜਾਂਦਾ ਤੇ ਕੌਮ ਦੀ ਕਿਵੇਂ ਲੜਾਈ ਲੜਨਗੇ? ਇਸ ਕਰਕੇ ਖਾਲਸਾ ਜੀ, ਕੌਮ ਨੂੰ ਟੁੱਟਣ ਨਾ ਦਿਓ। ਆ ਸਾਰੀਆਂ ਏਜੰਸੀਆਂ ਦੀ ਤਾਕਤ ਹੈ ਕਿ ਖਾਲਸਾ ਪੰਥ ਦੀ ਫੌਜ shiromani akali dal ਨੂੰ ਕਮਜ਼ੋਰ ਕਰਨਾ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ, ਹੱਥ ਜੋੜ ਕੇ ਕਹਿੰਦਾ ਹੈ, ਦਸ ਸਾਲ ਖਰਾਬ ਕਰ ਲਏ ਆਪਣੇ। ਉਹ ਦਿਨ ਸੀ ਜਦੋਂ akali dal ਦੇ ਰਾਜ ਦਾ ਮਤਲਬ ਤੁਹਾਡਾ ਰਾਜ, ਤੁਹਾਨੂੰ ਕੋਈ ਤਕਲੀਫ ਨਹੀਂ, ਕੋਈ ਫਿਕਰ ਨਹੀਂ, ਕੋਈ ਤੰਗ ਨਹੀਂ ਕਰਦਾ ਸੀ ਕਿ ਤੁਸੀਂ ਕਿਸੇ ਮਰਜ਼ੀ ਜਥੇਦਾਰ ਨੂੰ ਫੜ ਕੇ ਆਪਣੇ ਤੋਂ ਕੰਮ ਕਰਾ ਲੈਂਦੇ ਸੀ। ਆ ਦਸ ਸਾਲ ਖਰਾਬ ਹੋ ਗਏ, ਦਸ ਸਾਲ ਆਪਾਂ ਪਿੱਛੇ ਚਲੇ ਗਏ। ਇਸ ਕਰਕੇ ਕੋਈ ਮਰਜ਼ੀ ਆ ਜੇ, ਕੋਈ ਮਰਜ਼ੀ ਕੌਮ ਦੀ ਵੋਟਾਂ ਨੂੰ ਵੰਡਣ ਦੀ ਕੋਸ਼ਿਸ਼ ਕਰੇ, ਵੰਡਣ ਨਾ ਦਿਓ, ਵੰਡਣ ਨਾ ਦਿਓ। ਬਾਅਦ 'ਚ ਪਛਤਾਉਣਾ ਪੈਂਦਾ ਜਦੋਂ ਇਹ ਜਿਹੀ ਹਾਲਾਤ ਬਣ ਜਾਂਦੀ ਹੈ। ਇਸ ਕਰਕੇ virsa singh valtoha ਜੀ, ਜਿਹੜੇ ਜੇ ਤੁਸੀਂ ਕਹਿੰਦੇ ਆ ਜੇਲ੍ਹ ਆ, ਮੇਰੇ ਵੀਰ ਦੇ ਦਸ ਸਾਲ ਜੇਲ੍ਹ ਹੈ, ਬੇੜੀਆਂ ਲਾਈਆਂ ਆ ਇਹਨਾਂ ਨੇ ਵੀ ਮੇਰੇ ਤੇ ਧਰਮ ਪਤਨੀ ਦਾ ਨਹੀਂ ਕਿਤੇ ਉੱਥੇ ਰੌਲਾ ਪਾਇਆ, ਬੱਚੇ ਨੇ ਨਹੀਂ ਰੌਲਾ ਪਾਇਆ ਕਿ ਮੇਰੇ ਬਾਪ ਨੂੰ ਛੱਡ ਦਿਓ। ਆਹ ਦੇਖੋ ਬੇੜੀਆਂ ਪਾ ਕੇ ਉਹ ਇੱਕ ਹੋਰ ਗੱਲ ਹੈ, ਉਹ ਇਲੈਕਸ਼ਨ ਲੜ ਰਿਹਾ ਆਪਣੇ ਆਪ ਨੂੰ ਛੁਡਾਉਣ ਵਾਸਤੇ, ਬੰਦੀ ਸਿੱਖਾਂ ਨੂੰ ਛੁਡਾਉਣ ਵਾਸਤੇ ਇਲੈਕਸ਼ਨ ਲੜ ਹੀ ਨਹੀਂ ਰਹੇ। ਉਹ ਕਹਿੰਦੇ ਮੈਨੂੰ ਛੱਡ ਦਿਓ, ਜਿਹੜੇ ਬੱਤੀ ਸਾਲਾਂ ਵਾਲੇ ਨੂੰ ਬੈਠੇ ਰਹੋ, ਉਹਨਾਂ ਨੂੰ ਅੰਦਰ ਬੈਠੇ ਰਹੋ। ਅਸੀਂ ਲੜ ਰਹੇ ਹਾਂ ਬੰਦੀ ਸਿੰਘਾਂ ਨੂੰ ਛੁਡਾਉਣ ਵਾਸਤੇ। ਆ ਫਰਕ ਦੇਖੋ। ਇਸ ਕਰਕੇ ਆ ਲੜਾਈ ਤੁਹਾਡੀ ਹੈ, Punjab ਦੀ ਹੈ। ਖਾਲਸਾ ਜੀ, ਤੁਹਾਡੀ ਕੱਲੀ ਫੌਜ akali dal ਹੈ, ਆ ਤੁਹਾਡੀ ਮਾਂ ਫਾਟੀ ਹੈ, ਕੌਮ ਦੀ ਫੌਜ ਹੈ। ਇਹਨੂੰ ਥੱਲੇ ਝੁਕਣ ਨਾ ਦਿਓ, ਇਹਨੂੰ ਕਮਜ਼ੋਰ ਨਾ ਹੋਣ ਦਿਓ। ਜੇ ਤਕੜਾ akali dal ਹੈ, ਤੁਸੀਂ ਤਕੜੇ ਆ, ਕੌਮ ਤਕੜੀ ਹੈ। akali dal ਤੁਹਾਡੀ ਢਾਲ ਬਣ ਕੇ ਰਹੂਗੀ, ਵਾਪਸ Punjab ਵਿੱਚ ਤਰੱਕੀ ਲੈ ਕੇ ਆਊਗੀ, ਵਾਪਸ Punjab ਵਿੱਚ ਕਿਸਾਨੀ ਗਰੀਬ ਨੂੰ ਫਿਰ ਤੋਂ ਖੁਸ਼ੀਆਂ ਦਿਲਾਊਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਸਮੁੱਚੀ khadoor sahib ਦੀ ਟੀਮ ਦਾ ਧੰਨਵਾਦ ਕਰਦਾ, ਬਹੁਤ ਮਿਹਨਤ ਕਰਕੇ ਕਮਾਲ ਕਰਦਾ ਤੁਸੀਂ, ਬਹੁਤ ਬਹੁਤ ਵਧਾਈ।